ਢਾਈਆਂ ਮਹੀਨੇ ਦੀ ਜਿਹੜੀ ਗੱਭਣ ਆਪਣੀ ਚੈੱਕ ਕਰਾਈ ਵੀ ਹੈ।
ਹਾਂਜੀ, ਆਪਣੀ ਚੈੱਕ ਪਾਸ ਹੈ ਜੀ।
ਤੇ ਦੁੱਧ ਕਿੰਨਾ ਸੀ ਦੁੱਧ ਤੁਸੀਂ ਇਹਦਾ ਮੁੱਲ ਆਪਾਂ ਕੀਤਾ ਏ
ਹਾਂਜੀ, ਸਤਾਰਾਂ ਹਜ਼ਾਰ ਰੁਪਏ ਜੀ, ਵੱਛੀਆਂ ਦਾ ਮੁੱਲ ਹੀ ਹੈ ਜੀ।
ਤੇ ਬਈ
ਇਹਦਾ ਬਾਈ ਜੀ ਸੋਲਾਂ ਹਜ਼ਾਰ ਰੁਪਏ ਮੁੱਲ ਕਰਦੇ ਹਾਂ ਜੀ ਇਹਦਾ।
ਸੋਲਾਂ ਹਜ਼ਾਰ ਹਨਾ
ਹਾਂਜੀ ਬਾਈ ਜੀ, ਐਚ ਐਫ ਨਸਲ ਦੀ ਹੈ ਜੀ।
ਜੀ।
ਇੱਕ ਮਹੀਨਾ ਹੋ ਗਿਆ ਜੀ ਇਹਨੂੰ ਏ ਆਈ ਕਰਾਈ ਨੂੰ ਜੀ, ਪਰ ਆਪਾਂ ਅਗਲਾ ਖਾਲੀ ਮੰਨ ਕੇ ਲੈ ਜੇ ਜੀ।
ਠੀਕ ਹੈ ਜੀ। ਇਹਦਾ ਬਾਈ ਫਿਰ ਕੀ ਮੁੱਲ ਕਰਨਾ ਇਹਦਾ ਜਰਸੀ ਦਾ ਬਾਈ ਆਪਾਂ?
ਇਹਦਾ ਜਾਇਜ਼ ਮੁੱਲ ਹੈ ਜੀ ਚੌਦਾਂ ਹਜ਼ਾਰ ਰੁਪਏ ਜੀ।
ਥਣ ਆਪਾਂ ਦੱਸਤਾ ਜੀ ਇਹਦੇ ਚਾਰ ਹੀ ਆ ਹਨਾ।
ਹਾਂਜੀ,
ਥਣਾਂ ਵੱਲੋਂ ਜੇ ਕੋਈ ਬੰਦਾ ਆਉਂਦਾ ਉਹ ਤਾਂ ਨਹੀਂ ਭੱਜਦਾ। ਕੀ ਮੁੱਲ ਕਰਨਾ ਇਹਦਾ ਆਪਾਂ ਬਾਈ?
ਮੁੱਲ ਇਹਦਾ ਬਾਈ ਜੀ ਪੰਤਾਲੀ ਹਜ਼ਾਰ ਰੁਪਏ ਕਰਦੇ ਜੀ ਆਪਾਂ।
ਪੰਤਾਲੀ ਹਜ਼ਾਰ। ਤੇ ਕੋਈ ਆਊਗਾ ਸੱਜਣ ਹੋ ਜਾਊਗਾ ਨਾ ਉਹਦਾ ਮਾਣ ਤਾਣ ਜੀ।
ਹਾਂਜੀ ਮਾਨ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚਿਆ ਬਾਈ ਬਲਵਿੰਦਰ ਦੇ ਫਾਰਮ ਤੇ। ਇਸ ਵੀਡੀਓ ਦੇ ਵਿੱਚ ਆਪਾਂ ਟੋਟਲ ਜਿਹੜੇ ਤੁਹਾਨੂੰ ਪੰਜ ਨਗ ਕਵਰ ਕਰਕੇ ਦਿਖਾਵਾਂਗੇ। ਤਿੰਨ ਤਾਂ ਜਿਹੜੀਆਂ ਹੀਫਰ ਵੱਛੀਆਂ ਏ, ਇੱਕ ਬਹੁਤ ਸੋਹਣੀ ਝੋਟੀ ਆ, ਇੱਕ ਬਾਈ ਕੋਲੇ ਗੱਭਣ ਤੋਕੜ ਜਿਹੜੀ ਗਾਂ ਏ। ਸਾਰੀ ਜਾਣਕਾਰੀ, ਰੇਟ ਰੂਟ ਸਾਰਾ ਕੁਝ ਵੀਡੀਓ ਦੇ ਵਿੱਚ ਕਰਾਵਾਂਗੇ। ਬਾਕੀ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਸਾਰੇ ਦਰਸ਼ਕਾਂ ਨੂੰ ਇੱਕ ਬੇਨਤੀ ਆ, ਕੋਈ ਵੀ ਜਾਨਵਰ ਖਰੀਦਣਾ ਏ ਉਹਦੀ ਤਸੱਲੀ ਪਰਖ ਤੇ ਆਪਦੀ ਸਮਝ ਦੇ ਨਾਲ ਖਰੀਦਣਾ ਏ। ਸਾਰੀ ਗੱਲਬਾਤ ਆਪਾਂ ਕਰਦੇ ਹਾਂ। ਬਾਈ ਬਲਵਿੰਦਰ ਜੀ, ਸਭ ਤੋਂ ਪਹਿਲਾਂ ਸਵਾਗਤ ਆ ਤੁਹਾਡਾ ਆਪਣੇ ਚੈਨਲ ਦੇ ਉੱਪਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਆਪਾਂ ਸਭ ਤੋਂ ਪਹਿਲਾਂ ਆਪਣੇ ਫਾਰਮ ਦੀ ਪ੍ਰੋਪਰ ਲੋਕੇਸ਼ਨ ਦੱਸ ਕੇ ਹਨਾ, ਮੋਬਾਈਲ ਨੰਬਰ ਬੋਲ ਦਿਓ, ਫਿਰ ਆਪਾਂ ਜਾਣਕਾਰੀ ਸ਼ੁਰੂ ਕਰਦੇ ਹਾਂ।
ਹਾਂਜੀ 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 ਮੋਬਾਈਲ ਨੰਬਰ ਹੈਗਾ ਚੁਰਾਨਵੇਂ ਇੱਕ ਸੌ ਚੁਹੱਤਰ ਚੌਂਤੀ ਤਿੰਨ ਸੌ। ਬਲਵਿੰਦਰ ਸਿੰਘ ਮੇਰਾ ਨਾਂ ਹੈ ਜੀ, ਪਿੰਡ ਝੱਖੜ ਵਾਲਾ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ ਜੀ।
ਤੇ ਬਾਈ ਇੱਕ ਗੱਲ ਸਭ ਤੋਂ ਪਹਿਲਾਂ ਜਿਹੜਾ ਸਵਾਲ ਸਾਡਾ ਇਹੀ ਹੁੰਦਾ, ਆਪਾਂ ਜਿਹੜੇ ਦਰਸ਼ਕ ਵੀਰ ਵੀਡੀਓ ਦੇਖ ਰਹੇ ਉਹਨਾਂ ਨੂੰ ਦੱਸ ਦਈਏ, ਆਪਣੇ ਬਈ ਇਹ ਘਰੇਲੂ ਇੱਕ ਜਾਨਵਰ ਆ ਕਿ ਆਪਣੇ ਲਿਆਂਦੇ ਵੇ ਬਈ ਇਹ
ਹਾਂਜੀ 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 ਇਹਨਾਂ ਚੋਂ ਦੋ ਦੋ ਜਿਹੜੇ ਆਪਣੇ ਘਰੇਲੂ ਹੈ ਜੀ, ਬਾਕੀ ਉਹਦੇ ਕੋਲ ਜਿਹੜੇ ਆ ਜਾਂ ਲਿਆਂਦੇ ਹੋਏ ਆ ਜੀ।
ਵੀ ਆਪਾਂ ਕਰ ਲੈਨੇ ਮਾੜਾ ਮੋਟਾ ਵਪਾਰ ਦਾ ਕੰਮ ਹਨਾ।
ਹਾਂਜੀ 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 ਕਰਦੇ ਨਹੀਂ ਕਰਦੇ।
ਤੇ ਬਾਈ ਸਭ ਤੋਂ ਪਹਿਲਾਂ ਕਰਮ ਵਾਲੀ ਜਿਹੜੀ ਝੋਟੀ ਬਾਰੇ ਦੱਸ ਦਈਏ ਹਨਾ ਬਾਈ, ਕੀ ਡਿਟੇਲ ਆ, ਕਿੰਨੇ ਕੁ ਚਿਰ ਦੀ ਹੋ ਗਈ ਆ, ਕੀ ਇਹਦੀ ਮਦਰ ਮੁਦਰ ਦਾ ਰਿਕਾਰਡ ਆਪਣੇ ਕੋਲ ਹੈਗਾ, ਇਹ ਕਿਵੇਂ ਬਾਈ ਇਹਦਾ ਹਿਸਾਬ ਕਿਤਾਬ ਸਾਰਾ?
ਹਾਂਜੀ, ਨਹੀਂ ਇਹਦਾ ਬਾਈ ਆਪਣੇ ਕੋਲ ਕੋਈ ਰਿਕਾਰਡ ਨਹੀਂ ਜੀ, ਆਪਾਂ ਲਿਆਂਦੀ ਹੈ ਜੀ, ਛੋਟਾ ਜਿਹਾ ਬੱਚਾ ਲਿਆਂਦਾ ਜੀ ਖਰੀਦ ਕੇ, ਇਹਨੂੰ ਪਾਲਿਆ ਵੱਡਾ ਕੀਤਾ ਜੀ, ਤੇ ਇਹ ਇਸ ਵੇਲੇ ਦੋ ਸਾਲ ਦੋ ਸਾਲ ਤੋਂ ਉੱਤੇ ਹੈ ਜੀ।
ਠੀਕ ਹੈ, ਠੀਕ ਹੈ ਜੀ।
ਹਾਂ, ਦੋਂਦੀ ਹੈ ਜੀ, ਇੱਕ ਇੱਕ ਦੰਦ ਸਿੱਟਿਆ ਜੀ ਇਹਨੇ।
ਇੱਕ ਦਿਨ ਸੱਟਿਆ ਬਾਈ।
ਹਾਂਜੀ
ਉਹ ਬਲਵਿੰਦਰ ਦੱਸਿਆ ਹੋਊਗਾ ਜਿਵੇਂ ਪੱਠ ਪੁੜਾ ਚੰਗਾ ਝੋਟੀ ਦਾ ਹਨਾ, ਟੀਕਾ ਲੈਣ ਦੇ ਕਾਬਲ ਹੋ ਗਈ ਹੈ ਹਨਾ।
ਹਾਂਜੀ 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 ਕਾਬਲ ਹੈ ਜੀ, ਕਾਬਲ ਕਾਬਲ।
ਤੇ ਕਿੰਨਾ ਕੁ ਦੁੱਧ ਦੱਸਿਆ ਇਹਦੀ ਮਾਂ ਦਾ ਉਹਨਾਂ ਨੇ ਬਾਈ?
ਇਹਦੀ ਮਾਂ ਦਾ ਰਿਕਾਰਡ ਜਿਹੜਾ ਸੀਗਾ ਬਾਰਾਂ ਤੇਰਾਂ ਕਿਲੋ ਦਾ ਰਿਕਾਰਡ ਸੀਗਾ ਜੀ।
ਬਸ ਠੀਕ ਆ, ਉਹ ਗੱਲ ਵਧੀਆ ਕਿਉਂਕਿ ਬਾਈ ਨੇ ਬਾਹਲੀ ਚੜਾ ਕੇ ਨਹੀਂ ਕੀਤੀ ਗੱਲ ਹਨਾ। ਇੱਕ ਵਾਰੀ ਆਪਾਂ ਤੋਰ ਦਈਏ ਬਾਈ, ਉਹ ਜਿਵੇਂ ਹੈ ਚਮੜੀ ਬਰੀਕ ਦੀ ਆ ਹਨਾ, ਤੇ ਥਣ ਚਾਰੇ ਹੀ ਆ ਬਾਈ, ਤੇ ਤੋਰ ਲਓ ਉਹਦਾ ਹਨਾ, ਚਲੋ ਤੋਰੋ ਇਹਨੂੰ ਇੱਕ ਵਾਰੀ ਹਨਾ ਜੀ।
ਹਾਂਜੀ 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 ਚਾਰੇ ਥਣ ਜੀ, ਕੋਈ ਫੋੜ ਛਾੜ ਨਹੀਂ ਜੀ।
ਬਾਕੀ ਸਿੰਗ ਸੁੰਗ ਸੋਹਣਾ ਹਨਾ, ਪਲੀ ਵੀ ਹੈ ਜਿਵੇਂ ਆਪਾਂ ਕਹਿ ਦਈਏ, ਥੋੜਾ ਜਿਵੇਂ ਆਹ ਰੁੱਤ ਨਿਕਲੂਗੀ ਗਾਂ ਟੀਕਾ ਟੂਕਾ ਲੈ ਲੈਣਾ ਨੇ ਆਰਾਮ ਨਾਲ ਹਨਾ।
ਹਾਂਜੀ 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 ਹਾਂਜੀ
ਤੇ ਥੋੜਾ ਕੋਈ ਗੱਲ ਨਹੀਂ, ਤੋਰ ਲਓ ਕੋਈ ਨਹੀਂ, ਇਹ ਇਹਦੇ ਨਾਲ ਤੋਰੇ ਤਾਰੇ ਦਾ ਪਤਾ ਲੱਗ ਜਾਂਦਾ। ਹੋਰ ਤਾਂ ਚਲੋ ਜਿਵੇਂ ਥਣ ਥੁਣ ਥਣ ਆਪਾਂ ਦੱਸਤਾ ਜੀ ਇਹਦੇ ਚਾਰੇ ਹੀ ਆ ਹਨਾ।
ਹਾਂਜੀ।
ਥਣਾਂ ਵੱਲੋਂ ਜੇ ਕੋਈ ਬੰਦਾ ਆਉਂਦਾ ਉਹ ਤਾਂ ਨਹੀਂ ਭੱਜਦਾ ਨਾ ਕੋਈ ਵੀ।
ਨਹੀਂ ਜੀ, ਨਹੀਂ ਨਹੀਂ ਨਹੀਂ। ਹਾਂਜੀ
ਹਾਂ ਮੋੜ ਲਓ ਜੀ ਆਪਾਂ ਨੂੰ ਹਨਾ। ਇਹ ਬਾਕੀ ਉਹ ਠੰਡੀ ਸੀਲ ਆ ਹਨਾ, ਕੋਈ ਉਵੇਂ ਨਹੀਂ ਹਨਾ ਬਈ ਲੂਤ ਲੂਤ ਜਿਹੜਾ ਕੰਮ ਹੈ ਨਹੀਂ ਕਿ ਨਹੀਂ?
ਠੰਡੀ ਸੀਲ ਆ ਜੀ, ਠੰਡੀ ਸੀਲ ਆ ਜੀ। ਨਹੀਂ ਜੀ, ਨਹੀਂ ਨਹੀਂ, ਹਾਂਜੀ ਹਾਂਜੀ।
ਤੇ ਬਾਈ ਬਲਵਿੰਦਰ ਫਿਰ ਕੀ ਮੁੱਲ ਕਰਨਾ ਇਹਦਾ ਆਪਾਂ ਬਾਈ?
ਮੁੱਲ ਇਹਦਾ ਬਾਈ ਜੀ ਪੰਤਾਲੀ ਹਜ਼ਾਰ ਰੁਪਇਆ ਕਰਦੇ ਜੀ ਆਪਾਂ।
ਪੰਤਾਲੀ ਹਜ਼ਾਰ। ਤੇ ਕੋਈ ਆਊਗਾ ਸੱਜਣ ਹੋ ਜਾਊਗਾ ਨਾ ਉਹਦਾ ਮਾਨਤਾਨ ਜੀ?
ਹਾਂਜੀ, ਮਾਨਤਾਨ ਕਰ ਦਾਂਗੇ ਜੀ। ਹਾਂਜੀ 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 ਸੋਹਣੇ ਸਿੰਗ ਹੈ ਜੀ, ਗੋਲ ਉਹਦੇ ਕੋਲੋਂ।
ਮਾਨਤਾਨ ਬਾਈ ਕਹਿੰਦਾ ਆਪਾਂ ਕਰ ਦਾਂਗੇ ਹਨਾ। ਬਾਕੀ ਸਿੰਗੀ ਸੁੰਗੀ ਸੋਹਣੀ ਆ ਕਿ ਨਹੀਂ? ਤੇ ਬਾਕੀ ਹਾਂ, ਬਾਕੀ ਬਾਈ ਨੇ ਉਹ ਗੱਲ ਨਹੀਂ, ਬਾਈ ਕਹਿੰਦਾ ਆਪਾਂ ਬਾਹਲਾ ਕੋਈ ਝੂਠ ਨਹੀਂ ਬੋਲਣਾ ਵੀ ਬਾਰਾਂ ਤੇਰਾਂ ਕਿਲੋ ਦੁੱਧ ਦੱਸਿਆ ਹਨਾ, ਵੀ ਉਹ ਕੋਈ ਬੰਦਾ ਸਮਝ ਲੇ ਬਰੀਡ 'ਚ ਹੈਗੀ ਹੈ ਸੋਹਣੀ ਕਿ ਨਹੀਂ, ਵੀ ਜਿਵੇਂ ਪਿੱਠ ਪੁੜਾ ਵੀ ਸੋਹਣਾ, ਵਜਨ ਵੀ ਸੋਹਣਾ ਹੈ, ਥੋੜੀ ਜੀ ਸਾਂਭ ਕਰ ਲੇ ਬੰਦਾ ਬਣਨ ਵਾਲੀ ਹੈ ਹਨਾ।
ਹਾਂਜੀ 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 ਸੋਹਣੀ ਜੀ। ਹਾਂਜੀ, ਬੰਨ ਵਾਲੀ ਜੀ, ਬੰਨ ਵਾਲੀ। ਹਾਂਜੀ,
ਤੇ ਬਾਈ ਜੀ ਉਸ ਤੋਂ ਬਾਅਦ ਦੂਸਰੇ ਨੰਬਰ ਵਾਲੀ ਬਾਰੇ ਦੱਸ ਦਈਏ, ਇਹਦੀ ਕੀ ਡਿਟੇਲ ਆ?
ਇਹ ਬਾਈ ਜੀ ਜਰਸੀ ਹੈ ਜੀ, ਇਹ ਦਸ ਮਹੀਨੇ ਦਾ ਬੱਚਾ ਜੀ ਇਹ।
ਠੀਕ ਹੈ ਜੀ।
ਹਾਂਜੀ,
ਤੇ ਜਾਣੀ ਕਿ ਉਹ ਚੰਗੀ, ਜਾਣੀ ਕਿ ਇਹ ਵੀ ਹਨਾ ਕਿਸੇ ਹਨਾ, ਤੇ
ਚੰਗੀ ਹੈ, ਚੰਗੀ ਬਾਈ ਜੀ। ਹਾਂਜੀ ਹਾਂਜੀ, ਹੋਰ ਦੋ ਮਹੀਨਾ ਦੋ ਮਹੀਨੇ ਸਾਂਭ ਕੇ ਜੀ ਉਹਦੇ ਕੋਲ ਤਿਆਰ ਹੋਣ ਵਾਲੀ ਹੈ ਜੀ ਇਹ ਵੀ।
ਹਾਂ ਵੀ ਇੱਕ ਦੋ ਬੋਰੀਆਂ ਦਾ ਚਾਰ ਮੰਗਦਾ ਹੀ ਆ ਹਨਾ, ਥੋੜਾ ਵੇਟ ਪੈ ਜੇ ਕੱਦ 'ਚ ਹੋ ਗਈ ਆ ਹਨਾ ਇਹ।
ਹਾਂਜੀ ਹਾਂਜੀ, ਕੱਦ ਹੋ ਜੂ। ਹਾਂਜੀ, ਕੱਦ
ਤੋਰੋ ਬਈ ਇਹਨੂੰ ਵੀ ਕਰੀ ਹਨਾ। ਤੇ ਇਹਦੇ ਵੀ ਥਣ ਇਹਦੇ ਵੀ ਚਾਰੀ ਹੈ ਜੀ।
ਚਾਰੇ ਥਣ ਜੀ।
ਇਹ ਇਹ ਇੱਥੋਂ ਦੇ ਆਹ ਦੇਖੋ ਹਨਾ, ਇਹ ਆਹ ਦੇਖ ਲਓ। ਬਾਕੀ ਉਹ ਝੋਲੀ ਝਾਲੀ ਸੋਹਣੀ ਹੈ ਜੀ, ਵਧੀਆ ਵੱਡੀ ਗਾਂ ਬਣ ਜੂਗੀ ਕਿ ਨਹੀਂ?
ਹਾਂਜੀ ਹਾਂਜੀ
ਬੋਦੀ ਬਾਦੀ ਤੁਹਾਨੂੰ ਦਿਖਾਉਣਾ, ਉਹ ਉੱਥੇ ਕਿਨਾਂ ਜਾਊਗੀ ਜਦੋਂ। ਇਹ ਇਹ ਇੱਥੋਂ ਦੀ ਦੇਖੋ ਨਾ, ਇਹਦੀ ਫੇਸ ਫੂਸ ਦੀ ਕੁਆਲਿਟੀ ਦਿਖਾਉਣਾ। ਬਾਕੀ ਥੋੜਾ ਜਿਵੇਂ ਮੌਸਮ ਠੰਡ ਦਾ ਕਰਕੇ ਨਵਾਉਣ ਨਮੂਣ ਨਾਲੋਂ ਗੁਰੇਜ਼ ਕਰਦਾ ਬੰਦਾ ਕਿ ਨਹੀਂ, ਜਾਨਵਰ ਢਿੱਲੇ ਢੁੱਲੇ ਹੋ ਜਾਂਦੇ ਉਹਦਾ ਕਰਕੇ।
ਹਾਂਜੀ ਹਾਂਜੀ ਹਾਂਜੀ।
ਤੇ ਇਹਦਾ ਬਾਈ ਫਿਰ ਕੀ ਮੁੱਲ ਕਰਨਾ ਇਹਦਾ ਜਰਸੀ ਦਾ ਬਾਈ ਆਪਾਂ?
ਇਹਦਾ ਜਾਇਜ਼ ਮੁੱਲ ਹੈ ਜੀ ਚੌਦਾਂ ਹਜ਼ਾਰ ਰੁਪਇਆ ਜੀ ਇਹਦਾ।
ਚੌਦਾਂ ਹਜ਼ਾਰ ਹਨਾ।
ਹਾਂਜੀ,
ਤੇ ਲਓ ਵੀ ਮਿੱਤਰੋ ਵੀ ਚੀਜ਼ ਵੀ ਮਿਲ ਜਾਣੀ ਹੈ ਕਿ ਨਹੀਂ ਗਾਂ ਵਾਲੇ ਬਾਰੇ। ਤੇ ਬਾਈ ਉਸ ਤੋਂ ਬਾਅਦ ਤੀਸਰੇ ਨੰਬਰ ਵਾਲੀ ਬਾਰੇ ਦੱਸ ਦਈਏ, ਇਹਦੀ ਕੀ ਡਿਟੇਲ ਹੈ ਜੀ?
ਇਹ ਬਾਈ ਜੀ ਐਚ ਐਫ ਨਸਲ ਦੀ ਹੈ ਜੀ।
ਜੀ
ਇੱਕ ਮਹੀਨਾ ਹੋ ਗਿਆ ਜੀ ਇਹਨੂੰ ਏ ਆਈ ਕਰਾਈ ਨੂੰ ਜੀ, ਪਰ ਆਪਾਂ ਅਗਲਾ ਖਾਲੀ ਮੰਨ ਕੇ ਲੈ ਜੇ ਜੀ।
ਠੀਕ ਹੈ ਜੀ। ਵੀ ਆਪਣੇ ਵੱਲੋਂ ਇਹ ਖਾਲੀ ਹੈ ਹਨਾ, ਆਪਾਂ ਟੀਕਾ ਭਰਿਆ ਤਾਂ ਦਾ
ਹਾਂਜੀ, ਆਪਾਂ ਟੀਕਾ ਭਰਾਇਆ ਜੀ, ਇੱਕ ਮਹੀਨਾ ਹੋ ਗਿਆ ਜੀ ਇਹਨੂੰ।
ਬਈ ਉਹ ਡੇਢ ਮਹੀਨੇ ਨੂੰ ਇਹ ਆਪਦੀ ਚੈੱਕ ਪਾਸ ਚ ਆ ਜਾਊਗੀ ਹਨਾ, ਉਹ ਤੁਹਾਡੀ ਕਿਸਮਤ ਆ ਵੀ ਜੇ ਤਾਂ ਬਣਦੀ ਆ ਹਨਾ, ਤੇ ਨਹੀਂ ਤਾਂ ਫਿਰ ਗਾਂ ਅਗਲੇ ਨੂੰ ਸੇਵਾ ਕਰਕੇ ਆਦਾ ਹਨਾ ਕਰਨਾ ਪਊਗਾ।
ਹਾਂਜੀ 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 ਹਾਂਜੀ,
ਤੇ ਇਹਦੇ ਵੀ ਬਾਈ ਥਣ ਇਹਦੇ ਚਾਰੇ ਹੀ ਆ, ਤੇ ਥਣ ਦੂਜਾ ਦੰਦਾਂ ਤੋਂ
ਚਾਰੇ ਥਣ ਜੀ, ਕੋਈ ਫੋੜ ਛਾਟ ਨਹੀਂ ਜੀ। ਦੰਦਾਂ ਤੋਂ ਖੀਰੀ ਹੈ ਜੀ ਇਹ ਵੀ।
ਇਹ ਵੀ ਖੀਰੀ ਆ ਬਈ ਹਨਾ।
ਹਾਂਜੀ,
ਤੇ ਝੋਲੀ ਝਾਲੀ ਬਾਈ ਥਣ ਥਣ ਸੋਹਣੇ ਆ ਇਹਦੇ ਆਪਾਂ ਕਹਿ ਦਈਏ ਹਨਾ।
ਬਹੁਤ ਸੋਹਣਾ ਜੀ। ਹਾਂਜੀ ਹਾਂਜੀ
ਇਹ ਇੱਥੋਂ ਤੱਕ ਆ ਦੇਖੋ ਚਾਰੇ ਥਣ ਹਨਾ।
ਹਾਂਜੀ,
ਤੇ ਇਹਦਾ ਫਿਰ ਬਾਈ ਕੀ ਮੁੱਲ ਕਰਨਾ ਬਲਵਿੰਦਰ ਬਾਈ?
ਇਹਦਾ ਬਾਈ ਜੀ ਸੋਲਾਂ ਹਜ਼ਾਰ ਰੁਪਏ ਮੁੱਲ ਕਰਦੇ ਜੀ ਇਹਦਾ।
ਸੋਲਾਂ ਹਜ਼ਾਰ ਹਨਾ, ਬੰਨ ਲਓ ਬਾਈ ਇਹਨੂੰ ਹਨਾ।
ਹਾਂਜੀ,
ਉਸ ਤੋਂ ਬਾਅਦ ਆਪਾਂ ਅਗਲੀ ਬਾਈ ਆਪਾਂ ਇਹਦੀ ਗੱਲਬਾਤ ਕਰ ਲਈਏ ਹਨਾ, ਇਹਦੀ ਕੀ ਡਿਟੇਲ ਹੈ ਜੀ ਇਹਦੀ?
ਇਹ ਆਪਣੀ ਘਰ ਦੀ ਹੈ ਜੀ, ਬੱਚੇ ਆਪ- ਆਪਣਾ ਆਪਦੇ ਜੀ ਪਾਲਿਆ ਹੋਇਆ ਸ਼ੌਂਕ ਨਾਲ ਜੀ।
ਠੀਕ ਹੈ ਜੀ।
ਤੇ ਗਿਰ ਗਿਰ ਦੀ ਗਿਰ ਹੈ ਜੀ ਇਹ।
ਗਿਆਰਾਂ ਨਸਲ ਹਨਾ, ਇਹ ਇਹ ਵੀ ਖੀਰੀ ਹੈ।
ਹਾਂਜੀ, ਗਿਰ ਨਸਲ ਖੀਰੀ ਹੈ ਜੀ ਇਹ ਵੀ ਬੱਚਾ ਦੇ ਕੋਲੋਂ। ਹਾਂਜੀ,
ਇਹ ਕਿਵੇਂ ਇਹਦੀ ਮਾਂ ਮੂੰਹ ਦਾ ਦੁੱਧ ਕਿਵੇਂ ਚੰਗਾ ਸੀ ਜੀ? ਚਲੋ ਵੀ ਕੁਆਂਟੀਟੀ ਵੱਲੋਂ ਤਾਂ ਘੱਟ ਹੁੰਦਾ ਪਰ ਉਹ ਚੰਗਾ ਹੁੰਦਾ ਪੀਣ ਵਾਲਾ ਹਨਾ, ਵੀ ਮੱਝਾਂ ਵਾਲਾ ਹੁੰਦਾ।
ਚੰਗਾ ਦੁੱਧ ਸੀਗਾ ਜੀ ਉਹਦਾ ਵੀ, ਚੰਗਾ ਦੁੱਧ ਸੀਗਾ ਜੀ। ਹਾਂਜੀ ਹਾਂਜੀ, ਹਾਂ, ਮੱਝਾਂ ਵਾਲਾ ਦੁੱਧ, ਚੰਗੀ ਫੈਟ ਵਗੈਰਾ ਆਉਂਦੀ ਸੀਗੀ ਜੀ।
ਠੀਕ ਹੈ ਜੀ।
ਤੇ ਹਾਂਜੀ ਹਾਂਜੀ,
ਇਹ ਫਿਰ ਆਪਾਂ ਕਿੰਨੇ ਦੀ ਦੇਣੀ ਹੈ ਜੀ ਇਹ?
ਇਹ ਆਪਾਂ ਅੱਠ ਹਜ਼ਾਰ ਰੁਪਏ ਦੀ ਦੇ ਦਾਂਗੇ ਬਾਈ ਜੀ।
ਅੱਠ ਹਜ਼ਾਰ। ਥਣ ਇਹਦੇ ਵੀ ਚਾਰ ਹੀ ਹੈ ਜੀ।
ਹਾਂਜੀ, ਚਾਰੇ ਥਣ ਜੀ ਸਾਫ ਵੀ।
ਤੇ ਉਹ ਉਹ ਜਿਵੇਂ ਹੁਣ ਥੋੜਾ ਜਿਹਾ ਗਰਮ ਹੁੰਦਾ, ਉਹ ਠੰਡੀ ਸੀ ਰਹੀ ਇਹ।
ਨਹੀਂ, ਇਹ ਠੰਡੀ ਹੈ ਜੀ, ਪੂਰੀ ਠੰਡੀ, ਕੋਈ ਉਹੋ ਜਿਹੀ ਗੱਲ ਨਹੀਂ ਜੀ।
ਬਸ ਠੀਕ ਹੈ ਨਾ, ਤੋਰ ਦੋ ਇਹਨੂੰ ਵੀ ਇੱਕ ਵਾਰੀ ਹਨਾ ਜੀ। ਤੇ ਇਹ ਬਾਕੀ ਇਹਨਾਂ ਬਾਰੇ ਜਿਹੜੇ ਰੱਖਦੇ ਉਹਨਾਂ ਨੂੰ ਪਤਾ ਹੀ ਹੈ ਕਿ ਨਹੀਂ, ਥੋੜਾ ਜਿਹਾ ਇਹ ਦੂਜੇ ਨਾਲ ਐਚ ਐਫ ਨਾਲੋਂ ਤਾਂ ਹੁੰਦੀਆਂ ਹੀ ਹੈ ਕਿ ਨਹੀਂ।
ਹਾਂਜੀ ਹਾਂਜੀ ਹਾਂਜੀ,
ਬਾਕੀ ਬੰਨ ਲਓ, ਕੋਈ ਗੱਲ ਨਹੀਂ ਇਹਨੂੰ। ਇਹਦਾ ਆਪਾਂ ਮੁੱਲ ਕਰਦਾ ਜੀ ਅੱਠ ਹਜ਼ਾਰ ਹਨਾ?
ਅੱਠ ਹਜ਼ਾਰ ਰੁਪਏ ਜੀ ਇਹਦਾ।
ਬਈ ਬਲਵਿੰਦਰ, ਹੁਣ ਆਪਾਂ ਜਿਹੜੀ ਅਹ, ਪੰਜਵੇਂ ਨੰਬਰ ਤੇ ਹਨਾ ਦਿਖਾ ਰਹੇ ਆ ਬਈ, ਇਹਦੀ ਡਿਟੇਲ ਦੱਸ ਦਿਓ, ਕਿੰਨਵਾਂ ਸੂਆ ਸੂਈ ਵੀ ਆ, ਅਹ, ਕੀ ਇਹਦਾ ਸਾਰਾ ਹਿਸਾਬ ਕਿਤਾਬ ਬਾਈ ਇਹਦਾ?
ਹਾਂਜੀ। ਇਹ ਦੂਜੇ ਸੂਏ ਸੂਈ ਹੈ ਜੀ।
ਠੀਕ ਹੈ ਜੀ।
ਤੇ ਜਰਸੀ ਕ੍ਰੋਸ ਦੇ ਵਿੱਚ ਆ ਜਾਂਦੀ ਹੈ ਜੀ, ਸਾਹੀਵਾਲ ਸਾਹੀਵਾਲ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਸ ਵੇਲੇ ਜਿਹੜੀ ਇਹ ਢਾਈ ਮਹੀਨੇ ਦੀ ਗੱਭਣ ਹੈ ਜੀ, ਪੰਜ ਕਿਲੋ ਦੁੱਧ ਹੈ ਜੀ। ਤੇ ਪਰ ਅਗਲਾ ਚਾਰ ਕਿਲੋ ਮੰਨ ਕੇ ਆ ਜੇ ਜੀ।
ਠੀਕ ਹੈ ਜੀ। ਠੀਕ ਹੈ ਜੀ। ਢਾਈਆਂ ਮਹੀਨੇ ਦੀ ਜਿਹੜੀ ਗੱਭਣ ਆਪਣੀ ਚੈੱਕ ਕਰਾਈ ਵੀ ਹੈ?
ਹਾਂਜੀ, ਆਪਣੀ ਚੈੱਕ ਪਾਸ ਹੈ ਜੀ।
ਤੇ ਦੁੱਧ ਕਿੰਨਾ ਸੀ? ਦੁੱਧ ਤੁਸੀਂ ਵੀ ਪੰਜ ਕਿਲੋ ਚਾਰ ਕਿਲੋ ਬੰਦਾ ਤੇ ਕੀ ਭਾਅ ਦੇਣੀ ਹੈ ਜੀ ਆਪਾਂ ਇਹ?
ਚਾਰ ਕਿਲੋ ਮੰਨ ਕੇ ਆ ਜੇ ਜੀ। ਵੱਛੀਆਂ ਦੇ ਮੁੱਲ ਜੀ ਦੇ ਦੇਣੀ ਹੈ ਜੀ ਇਹ ਵੀ।
ਠੀਕ ਹੈ ਜੀ।
ਸਤਾਰਾਂ ਹਜ਼ਾਰ ਰੁਪਏ ਦੀ ਜੀ।
ਅੱਛਾ, ਇਹ ਵੀ ਸਤਾਰਾਂ ਹਜ਼ਾਰ ਦੀ।
ਹਾਂਜੀ।
ਉਹ ਕਿਵੇਂ ਚਵਾਈ ਚਬੂਈ ਵੱਲੋਂ ਠੰਡੀ ਸੀ?
ਚਵਾਈ 'ਚ ਬਹੁਤ ਠੰਡੀ ਜੀ, ਜਿਵੇਂ ਮਰਜ਼ੀ ਬੱਚਾ ਬੈਠਾ ਜੀ, ਆਹ ਥੋੜਾ ਕੈਮਰੇ ਕਰਕੇ ਕਰਦੀ ਹੈ ਜੀ। ਤੇ ਜਿਵੇਂ ਮਰਜ਼ੀ ਕੋਈ ਬੈਠੀ ਜਾਵੇ ਜੀ।
ਠੀਕ ਹੈ ਜੀ। ਤੇ ਉਰੇ ਹੀ ਇਹਨੂੰ ਇੱਕ ਵਾਰੀ ਤੇ ਬਾਕੀ ਦੁੱਧ ਇਹਦਾ ਵੀ ਜੀ ਮੱਝਾਂ ਵਰਗਾ ਹੀ ਹੋਊਗਾ ਜੇ ਆਪਾਂ ਕਹਿ ਦਈਏ ਕਿ ਨਹੀਂ?
ਮੱਝਾਂ ਵਰਗਾ ਦੁੱਧ ਹੈ ਜੀ। ਹਾਂਜੀ ਹਾਂਜੀ।
ਤੇ ਆਹ ਤੁਸੀਂ ਦੇਖੋ ਹਨਾ, ਤੇ ਆਹ ਲਓ ਦਾ ਬੰਨ ਲਓ ਜੀ। ਹੁਣ ਇਹ ਹੈਗੀ ਆ ਵੀ ਜਾਣੀ ਕਿ ਦੁਪਹਿਰ ਦੀ ਵੀਡੀਓ ਹਨਾ, ਚੋਈ ਵੀ ਦੀ ਆ।
ਹਾਂਜੀ।
ਬਾਕੀ ਚਲੋ ਉਹ ਤਾਂ ਬਾਈ ਨੇ ਕਹਿ ਹੀ ਦਿੱਤਾ ਵੀ ਦੁੱਧ ਜੇ ਪੰਜ ਕਿਲੋ ਆ ਤਾਂ ਚਾਰ ਕਿਲੋ ਬੰਦਾ ਤਾਂ ਮੰਨ ਕੇ ਆ ਜਾਵੇ ਕਿ ਨਹੀਂ?
ਹਾਂਜੀ ਹਾਂਜੀ। ਮੰਨ ਕੇ ਆ ਜੀ। ਹਾਂਜੀ ਹਾਂਜੀ।
ਆਪਦੀ ਚੋ ਕੇ ਇੱਕ ਡੰਗ ਦੋ ਡੰਗਾਂ ਦੀ ਭਲਾਈ ਨਾਲ ਤਸੱਲੀ ਕਰਕੇ ਲੈ ਜਾਵੇ ਕਿ ਨਹੀਂ?
ਤਸੱਲੀ ਕਰਕੇ ਲੈ ਜਾਏ ਜੀ।
ਉਹਦਾ ਕੋਈ ਗੱਲ ਰਹੀ ਹੋਈ ਨਹੀਂ ਹਨਾ।
ਹਾਂਜੀ।
ਇਹਦਾ ਮੁੱਲ ਆਪਾਂ ਕੀਤਾ ਏ
ਸਤਾਰਾਂ ਹਜ਼ਾਰ ਰੁਪਏ ਜੀ, ਵੱਛੀਆਂ ਦਾ ਮੁੱਲ ਹੀ ਹੈ ਜੀ।
ਤੇ ਬਈ ਜਾਂਦੇ ਜਾਂਦੇ ਫਾਰਮ ਦੀ ਲੋਕੇਸ਼ਨ ਬੋਲ ਕੇ ਨੰਬਰ ਬੋਲ ਦਿਓ ਬਾਈ।
ਮੋਬਾਈਲ ਨੰਬਰ ਚੁਰਾਨਵੇਂ ਇੱਕ ਸੌ ਚੁਹੱਤਰ ਚੌਂਤੀ ਤਿੰਨ ਸੌ, ਬਲਵਿੰਦਰ ਸਿੰਘ, ਪਿੰਡ ਝੱਖੜ ਵਾਲਾ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ ਜੀ।
ਤੇ ਬਾਕੀ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ। ਪੰਜੇ ਜਾਨਵਰਾਂ ਦੇ ਰੇਟ ਬਿਲਕੁਲ ਜਾਇਜ਼ ਹੀ ਆ। ਮੇਰੇ ਹਿਸਾਬ ਨਾਲ ਜਿਹੜੀਆਂ ਵੱਛੀਆਂ ਅੱਠ ਹਜ਼ਾਰ ਤੋਂ ਲੈ ਕੇ ਵੀ ਆ ਗਾਂ ਵਿੱਚ ਪਾ ਕੇ ਵੀ ਆਪਣੀ ਸਤਾਰਾਂ ਕਿੱਚ ਨਿਬੜਦੀਆਂ ਹਨਾ, ਇੱਕ ਜਿਹੜੀ ਆਪਣੇ ਕੋਲ ਝੋਟੀ ਆ ਉਹ ਤਾਂ ਫਿਰ ਜਾਇਜ਼ ਗੱਲ ਆ ਹਨਾ, ਉਹਨਾਂ ਕੁ ਰੇਟ ਉਹਦਾ ਬਣਦਾ ਹੀ ਆ ਕਿ ਨਹੀਂ?
ਹਾਂਜੀ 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 ਹਾਂਜੀ। ਝੋਟੀ ਹੈ ਜੀ। ਹਾਂਜੀ ਹਾਂਜੀ। ਬਣਦਾ ਜੀ। ਹਾਂਜੀ ਹਾਂਜੀ।
ਤੇ ਚਲ ਉਹਦੇ ਚ ਵੀ ਬਾਈ ਹੁਣੀ ਕਹਿੰਦੇ ਕੋਈ ਆਊਗਾ ਸੱਜਣ ਉਹਦਾ ਮਾਣ ਤਾਨ ਕਰ ਦਾਂਗੇ।
ਮਾਨਤਾਨ ਕਰ ਦਾਂਗੇ ਜੀ। ਹਾਂਜੀ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜਿਉਂਦੇ ਵੱਸਦੇ ਰਹੋ ਜੀ। ਧੰਨਵਾਦ।